ਜਦ ਤੱਕ ਰਹਿਣਾ ਵੱਜਦਾ ਸਾਹਾਂ ਦਾ ਸੰਗੀਤ, ਤਦ ਤੱਕ ਤੇਰੇ ਗੀਤ ਤੇ ਨੱਚਣਗੇ ਮਨਮੀਤ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਇੱਕ ਵਾਰ ਫੇਰ ਮੋਹਨ ਗਿੱਲ ਹਾਜ਼ਰ ਹੈ ਇੱਕ ਹੋਰ ਵਧੀਆ ਖੂਬਸੂਰਤ ਕਲਾਮਈ ਸ਼ਖਸੀਅਤ ਦੇ ਨਾਲ। ਸਭ ਤੋਂ ਪਹਿਲਾਂ ਆਓ ਆਪਾਂ ਸਵਾਗਤ ਕਰਦੇ ਹਾਂ ਹਰਕਮਲਜੀਤ ਸਾਹਿਲ ਉਹਨਾਂ ਨਾਲ, ਜਿਹੜੇ ਕਿ ਪੰਜਾਬੀ ਦੇ ਕਵੀ, ਨਾਟਕਕਾਰ ਤੇ ਸਾਹਿਤਕ ਸਾਹਿਤ ਨੂੰ ਆਪਣੇ ਸੰਪਾਦਕੀ ਦੇ ਤੌਰ ਤੇ ਵੀ ਸਾਡੇ ਰੂਬਰੂ ਪੇਸ਼ ਕਰ ਰਹੇ ਨੇ। ਹਰਕਮਲ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ, ਤੇ ਸ਼ੁਕਰੀਆ ਸਾਰੇ ਪੰਜਾਬੀ ਦਰਸ਼ਕਾਂ ਦਾ, ਪੰਜਾਬੀ ਚੈਨਲ ਨੂੰ ਇਸ ਵੇਲੇ ਦੇਖਣ ਵਾਲਿਆਂ ਦਾ ਕਿ ਤੁਸੀਂ ਮੈਨੂੰ ਇੱਥੇ ਮੌਕਾ ਦਿੱਤਾ।
ਹਰਕਮਲ ਜੀ, ਤੁਹਾਡਾ ਜੀਵਨ ਮੈਂ ਜਾਣਦਾ, ਤੁਸੀਂ ਇੱਥੇ ਕਾਫੀ ਕੈਨੇਡਾ ਦੇ ਵਿੱਚ ਆ ਕੇ ਵੀ ਬੜੇ ਐਕਟਿਵ ਰਹੇ ਹੋ, ਮੰਚ ਦੇ ਨਾਲ ਸੰਬੰਧਿਤ ਰਹੇ, ਕਵਿਤਾ ਦੇ ਨਾਲ ਸੰਬੰਧਿਤ ਰਹੇ, ਪਰ ਮੈਂ ਪਹਿਲਾਂ ਇਹ ਜਾਣਨਾ ਚਾਹੁੰਦਾ ਵੀ ਕਵਿਤਾ ਤੁਹਾਨੂੰ ਕਿਵੇਂ ਮਿਲੀ ਤੇ ਕਿੱਥੋਂ ਤੁਸੀਂ ਪਿਛੋਕੜ, ਤੁਹਾਡਾ, ਥੋੜ੍ਹੀ ਜਾਣਕਾਰੀ ਦਿਓ।
ਠੀਕ ਹੈ ਇਹ ਮੈਂ ਸਮਝਦਾ ਕਿ ਮੈਂ ਖੁਸ਼ਕਿਸਮਤ ਸੀ। ਮੇਰੇ ਫਾਦਰ ਸਾਹਿਬ ਪੜ੍ਹਾਉਂਦੇ ਸੀ, ਟੀਚਰ ਸੀਗੇ, ਤੇ ਉਹਨਾਂ ਨੂੰ ਲਿਟਰੇਚਰ ਦਾ ਬਹੁਤ ਸ਼ੌਂਕ ਸੀ ਪੜ੍ਹਨ ਦਾ। ਘਰ ਦੇ ਵਿੱਚ ਕਿਤਾਬਾਂ ਆਉਂਦੀਆਂ ਸਨ ਤੇ ਬਹੁਤ ਸਾਰੇ ਤਕਰੀਬਨ ਪੰਜਾਬੀ ਦੇ ਸਾਰੇ ਨਿਊਜ਼ਪੇਪਰ ਚਾਰ ਪੰਜ ਘਰ ਚ ਆਉਂਦੇ ਸੀ। ਤੇ ਤੁਸੀਂ ਯਕੀਨ ਨਹੀਂ ਕਰਨਾ, ਫਾਦਰ ਸਾਹਿਬ ਦੀ ਇੱਛਾ ਸੀ ਕਿ ਉਹ ਐਮ ਏ ਪੰਜਾਬੀ ਦੀ ਕਰਨ, ਤੇ ਉਹਨਾਂ ਨੇ ਪੰਜਾਬੀ ਐਮ ਏ ਦੀਆਂ ਸਾਰੀਆਂ ਕਿਤਾਬਾਂ ਘਰ 'ਚ ਲਿਆ ਕੇ ਰੱਖੀਆਂ ਸਨ। ਉਹਨਾਂ ਤੇ ਸ਼ਾਇਦ ਨਹੀਂ ਪੜ੍ਹੀਆਂ ਹੋਣੀਆਂ, ਪਰ ਮੈਂ ਅੱਠਵੀਂ ਜਮਾਤ 'ਚ ਪੜ੍ਹਦੇ ਸਾਰੀਆਂ ਪੜ੍ਹ ਗਿਆ ਸੀ।
ਤੁਸੀਂ, Very nice.
ਹੈਂ, ਜੇ ਕਿਤੇ ਉਦੋਂ ਹੀ ਮੈਂ ਐਗਜ਼ਾਮ ਦਿੰਦਾ ਨਾ ਐਮ ਏ ਦੇ, ਤੇ ਮੈਂ ਉਦੋਂ ਉਦੋਂ ਹੀ ਹੋ ਜਾਣੀ ਸੀ,
ਉਦੋਂ ਬਹੁਤ ਹੀ ਐਮ ਏ ਹੋ ਜਾਣੀ ਸੀ।
ਤੇ ਪੜ੍ਹਨ ਦਾ ਸ਼ੌਂਕ ਇਸ ਤਰ੍ਹਾਂ ਸੀ ਬਚਪਨ ਤੋਂ। ਤੇ ਇੱਕ ਸਵਾਲ ਮੈਨੂੰ ਬੋਦਰ ਕਰਦਾ ਰਿਹਾ ਬਹੁਤ ਦੇਰ ਤੱਕ ਕਿ ਜ਼ਿੰਦਗੀ ਦਾ ਮਕਸਦ ਕੀ ਹੈ।
ਇਹ ਤਾਂ ਹੁਣ ਵੀ ਸਵਾਲ ਖੜਾ ਹੋਊ।
ਹਾਂ, ਵੀ ਜਨਮ ਲਿਆ, ਤੁਸੀਂ ਪੜ੍ਹਾਈ ਕੀਤੀ, ਉਹ ਵੀ ਕਰਦਿਆਂ ਨੇ ਕਿਹਾ ਜੀ ਡਾਕਟਰੀ ਕਰ ਲਓ, ਇੰਜੀਨੀਅਰਿੰਗ ਕਰ ਲਓ, ਇਸ ਕਰਕੇ ਨਹੀਂ ਕਿ ਤੁਹਾਡਾ ਕੋਈ ਪੈਸ਼ਨ ਹੈ, ਸ਼ੌਂਕ ਹੈ, ਇਸ ਕਰਕੇ ਕਿ ਚੰਗੀ ਜੌਬ ਮਿਲ ਜਾਏ, ਜੌਬ ਦੇ ਫਿੱਟ ਹੋਣ ਲਈ, ਚੰਗੇ ਪੈਸੇ ਬਣ ਜਾਣ, ਵਿਆਹ ਕਰਾ ਲਓ, ਦੋ ਨਿਆਣੇ ਬਣਾ ਲਓ ਤੇ ਖਤਮ ਹੋ ਜਾਓ।
ਜੌਬ ਤੇ ਫਿੱਟ ਹੋਣ ਲਈ, ਬਾਅਦ ਚ ਉਹਨਾਂ ਨੂੰ ਪਰਵਰਿਸ਼ ਕਰਕੇ
ਉਹਨਾਂ ਨੂੰ ਉਸੇ ਤਰ੍ਹਾਂ ਦੀ ਪੜ੍ਹਾਈ ਕਰਾ ਦਿਓ,
ਫਿਰ ਉਹਨਾਂ ਦੇ ਗਾਹਾਂ ਬੱਚਿਆਂ ਨੂੰ।
ਤੇ ਕੀ ਇਹੀ ਬਸ ਇਹੀ ਜ਼ਿੰਦਗੀ ਹੈ?
ਹਾਂ, ਆਮ ਆਮ ਜ਼ਿਆਦਾ ਲੋਕ ਤਾਂ ਇਹ ਇਸੇ ਨੂੰ ਹੀ ਜ਼ਿੰਦਗੀ ਕਹਿ ਲੈਂਦੇ ਆ, ਪਰ ਜ਼ਿੰਦਗੀ ਇਹ ਤੋਂ ਵੱਧ ਆ।
ਜ਼ਿੰਦਗੀ ਬਹੁਤ, ਹਾਂ, ਉਹ ਮਕਸਦ ਹੈ। ਤੇ ਇਸੇ ਸਵਾਲ ਨੂੰ ਸੋਚਦਿਆਂ ਸੋਚਦਿਆਂ ਪਹਿਲਾਂ ਇਹ ਹੁੰਦਾ ਸੀ ਵੀ ਨਿਸ਼ਕਾਮਤਾ ਦੇ ਨਾਲ ਜਿਹੜੀ ਜਿਹੜਾ ਕਰਮ ਕਰੋ ਤੇ ਉਹਦੇ ਵਿੱਚੋਂ ਤੁਹਾਨੂੰ ਇਹ ਸ਼ਾਇਦ ਹੈਗਾ ਜ਼ਿੰਦਗੀ ਦਾ। ਗੀਤਾ ਪੜ੍ਹੀ ਸੀ ਕਿਤੇ ਨਾ ਕਿਤੇ, ਤੇ ਗੁਰਦੁਆਰੇ ਜਾ ਕੇ ਅ, ਸੇਵਾ ਕਰਨਾ ਹੀ।
ਹੂੰ
ਸਾਡਾ ਪਿੰਡ ਬਾਬਾ ਬਕਾਲਾ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਹਾਂਜੀ ਹਾਂਜੀ, ਹਾਂ, ਨੌਵੇਂ ਪਾਤਸ਼ਾਹ ਜੀ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਇੱਕ ਹੀ ਜਗ੍ਹਾ ਬੈਠ ਕੇ ਉੱਥੇ ਅ, ਭਗਤੀ ਕੀਤੀ ਹੈ।
ਹੂੰ ਗੁਰੂ ਬਾਬਾ ਬਕਾਲੇ, ਨੌਵੇਂ ਪਾਤਸ਼ਾਹ। ਹੂੰ ਹੂੰ ਹੂੰ
ਤੇ ਮਾਤਾ ਗੁਜਰੀ ਜੀ ਸੇਵਾ 'ਚ ਰਹਿੰਦੇ ਸੀ।
ਹੂੰ
ਭੋਰਾ ਸਾਹਿਬ ਗੁਰਦੁਆਰਾ ਉੱਥੇ ਬਣਿਆ, ਬਹੁਤ ਸਕੂਨ ਮਿਲਦਾ।
ਹਾਂਜੀ ਹਾਂਜੀ
ਤੇ ਸ਼ਾਇਦ ਬਹੁਤ ਸਾਰੇ, ਮੈਨੂੰ ਵੀ ਬਹੁਤ ਬਾਅਦ 'ਚ ਪਤਾ ਲੱਗਾ, ਭਾਈ ਜੀਵਨ ਸਿੰਘ, ਉਹਨਾਂ ਦੀ ਪਰਵਰਿਸ਼ ਵੀ ਉੱਥੇ ਹੋਈ ਹੈ, ਬਾਬਾ ਬਕਾਲੇ ਸਾਹਿਬ ਦੇ ਵਿੱਚ।
ਹਾਂ, ਅੱਛਾ, ਓਕੇ ਓਕੇ ਹੂੰ
ਹਾਂਜੀ, ਅ, ਮਾਤਾ ਗੁਜਰੀ ਜੀ ਦੇ ਕੋਲ ਉੱਥੇ ਹੋਈ ਹੈ।
ਹੂੰ ਹੂੰ
ਅੱਛਾ, ਉਹ ਅ, ਬਚਪਨ 'ਚ ਦਾ ਹਾਕੀ ਖੇਡਣ ਦਾ ਸ਼ੌਂਕ ਸੀਗਾ।
ਹੂੰ
ਬਾਬੇ ਬਕਾਲੇ ਦੀ ਹਾਕੀ ਬਹੁਤ ਮਸ਼ਹੂਰ ਹੈ ਵੈਸੇ ਹੀ।
ਹੂੰ ਓਕੇ।
ਹਾਂ, ਤੇ ਕਬੱਡੀ।
ਸਾਡੇ ਕਿਲ੍ਹਾ ਰਾਏਪੁਰ ਦੀ ਹਾਕੀ ਬਹੁਤ ਮਸ਼ਹੂਰ ਹੈ ਇੱਧਰ, ਜਿਵੇਂ ਆਦਮਪੁਰ ਦੀ ਆ ਜਾਂਦੀ ਉੱਧਰ, ਹਾਂ, ਸੰਸਾਰਪੁਰ ਵਾਲੀ।
ਅੱਛਾ, ਅ, ਜਾਂ ਫਿਰ ਜ- ਜਦੋਂ ਜਲੰਧਰ 'ਚ ਸੰਸਾਰਪੁਰ ਦੀ ਆ ਜਾਂਦੀ, ਸੰਸਾਰਪੁਰ ਦੀ ਆ ਜਾਂਦੀ।
ਹਾਂ।
ਤੇ ਇਸ ਤਰ੍ਹਾਂ ਗੁਰਬਾਣੀ ਨਾਲ ਜੁੜਨ ਦਾ ਬਣਿਆ। ਤੇ ਕਿਤੇ ਵੀ ਇੱਕ ਹੁੰਦੀ ਸੀ ਜਿਹਨੂੰ ਕਹਿੰਦੇ ਨਾ ਆਪਾਂ ਇੱਕ ਕਾਈਂਡਨੈਸ ਹੁੰਦੀ, ਕਿਤੇ ਕੋਈ ਦੁਖੀ ਬੰਦਾ ਦੇਖਣਾ ਮੇਰੀ ਅੱਖਾਂ 'ਚੋਂ ਅੱਥਰੂ ਆ ਜਾਂਦੇ ਸੀ, ਜਾਂ ਇਹ ਸੈਂਸਿਟਿਵਿਟੀ।
ਹੂੰ ਹਿਊਮੈਨਿਟੀ ਤੇ ਅਧਿਆਤਮਵਾਦ ਦੋਨੋਂ ਹੀ ਮਿਸ਼- ਮਿਸ਼ਰਣ ਇਹਦਾ ਹੁੰਦਾ ਹੈ।
ਹਾਂਜੀ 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 ਹਾਂ, ਫਿਰ ਬਾਅਦ 'ਚ ਮੈਂ ਬਸ ਸ਼ਾਰਟ ਕਰਦਾ ਵੀ ਪਤਾ ਲੱਗਾ ਵੀ ਅਹਿਸਾਸ ਹੋਇਆ ਵੀ ਇਕੱਲੀ ਗੁਰਦੁਆਰੇ ਤੁਸੀਂ ਜੋੜਿਆਂ ਦੀ ਸੇਵਾ ਕਰ ਲਓ, ਭਾਂਡੇ ਮਾਂਜ ਲਓ, ਫਰਸ਼ ਧੋ ਲਓ, ਇਹਦੇ ਨਾਲ ਨਹੀਂ ਸਵਰਨਾ ਕੁਛ, ਤੇ ਸ਼ਾਇਦ ਕੁਛ ਹੋਰ ਕਰਨ ਦੀ ਲੋੜ ਆ।
ਹੂੰ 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 ਹੂੰ
ਫਿਰ ਇੱਥੋਂ ਕੁਝ ਬੰਦਿਆਂ ਨਾਲ ਵਾਹ ਪਿਆ ਪੋਲੀਟੀਕਲ, ਦੇਖਿਆ ਵੀ ਪੋਲੀਟਿਕਸ ਦੇ ਵਿੱਚ ਜਾ ਕੇ ਅਸੀਂ ਜ਼ਿਆਦਾ ਸੇਵਾ ਕਰ ਸਕਦੇ ਹਾਂ।
ਹੂੰ ਹੂੰ
ਉੱਧਰ ਨੂੰ ਪੜ੍ਹਨ ਲਿਖਣ ਦਾ ਧਿਆਨ ਹੋਇਆ, ਫਿਰ ਹੌਲੀ ਹੌਲੀ ਇੱਧਰ ਜਾਣ ਦਾ ਬਣ ਗਿਆ।
ਹੂੰ ਹੂੰ ਅ, ਕੈਨੇਡਾ ਕਿਹੜੇ ਸਾਲ 'ਚ ਆਏ?
ਬਸ ਇਸ ਤਰ੍ਹਾਂ ਹੀ ਚੱਲਦਾ ਰਿਹਾ। ਮੈਂ ਉਣਾਸੀ ਵਿੱਚ ਆਇਆ।
ਉਣਾਸੀ ਚ ਸਿੱਧੇ ਹੀ ਉੱਥੇ ਅ, ਕੈਲਗਰੀ ਪਹੁੰਚੇ ਜਾਂ ਪਹਿਲਾਂ ਕਿਸੇ ਹੋਰ ਸ਼ਹਿਰ?
ਨਹੀਂ ਜੀ, ਮੈਂ ਵਿਨੀਪੈਗ 'ਚ ਮੇਰੀ ਪੜ੍ਹਾਈ ਇੰਜੀਨੀਅਰਿੰਗ ਦੀ ਉੱਥੋਂ ਦੀ ਹੈ।
ਅੱਛਾ, ਉੱਥੋਂ ਦੇ।
ਫਿਰ ਐਡਮਿੰਟਨ ਦੇ ਵਿੱਚ ਸਟੈਂਟੈਕ ਦੇ ਨਾਲ ਜੌਬ ਮਿਲ ਗਈ ਸੀ।
ਹੂੰ ਹੂੰ
ਅੱਜ ਕੱਲ੍ਹ ਇਹ ਉਦੋਂ ਇਹਦਾ, ਇਹਦਾ ਨਾਮ ਸਟੈਨਲੇ ਐਸੋਸੀਏਟ ਇੰਜੀਨੀਅਰਿੰਗ ਹੁੰਦਾ ਸੀ, ਹੁਣ ਸਟੈਂਟੈਕ ਹੈ, ਉਹੀ ਕੰਪਨੀ ਹੈ।
ਅੱਛਾ ਅੱਛਾ ਅੱਛਾ। ਹੂੰ
ਫਿਰ ਜਦੋਂ ਲੇ ਆਫ ਹੁੰਦੀਆਂ ਸੀ, ਇਸ ਰੰਗ ਦੀ ਪਹਿਲਾਂ ਹੁੰਦੀ ਸੀ।
ਹੂੰ ਹਾਂ, ਇਹ ਤਾਂ ਇਹ ਤਾਂ ਹੈ ਬਿਲਕੁਲ।
ਉਹਨਾਂ ਦਿਨਾਂ 'ਚ ਰੇਸਿਜ਼ਮ ਬਹੁਤ ਜ਼ਿਆਦਾ ਸੀ ਤੇ ਉਹ ਹੱਡੀਂ ਹੰਢਾਇਆ।
ਹਾਂ ਹਾਂ ਹਾਂ, ਆਪਾਂ ਜਿਹੜੇ ਪਹਿਲਾਂ ਆਏ ਆ ਅਸਲੀ ਰੂਪ ਆਪਾਂ ਦੇਖਿਆ ਉਹਦਾ।
ਹਾਂ ਹਾਂ, ਆਪਾਂ ਦੇਖਿਆ ਹੈ।
ਹੂੰ ਤੇ ਉਹਦੇ ਵਿੱਚ ਫਿਰ ਲੇ ਆਫ ਵੀ ਪਹਿਲਾਂ ਹੋਏ।
ਹਾਂਜੀ ਹਾਂਜੀ। ਪਹਿਲਾਂ ਲੇ ਆਫ ਉੱਥੋਂ ਹੋਏਗੀ, ਫਿਰ ਰਿਸੈਸ਼ਨ ਆ ਗਿਆ ਸੀ, ਫਿਰ ਕੈਲਗਰੀ ਜੌਬ ਮਿਲ ਗਈ, ਫਿਰ ਕੈਲਗਰੀ ਆ ਗਿਆ।
ਹੂੰ ਹਾਂ, ਫਿਰ ਉੱਥੇ ਉੱਥੇ ਟਿਕ ਰਹੇ।
ਕੈਲਗਰੀ ਫਿਰ ਕੈਲਗਰੀ ਵੀ ਰਿਸੈਸ਼ਨ ਆ ਗਿਆ, ਫਿਰ ਲੇ ਆਫ ਹੋ ਗਈ।
ਹਾਂ
ਅਮ ਫਿਰ ਓਨਟੈਰੀਓ ਦੇ ਵਿੱਚ ਸਿਟੀ ਆਫ ਓਕਵਿਲ ਦੇ ਨਾਲ ਜੌਬ ਮਿਲ ਗਈ, ਦੋ ਕੁ ਸਾਲ ਉੱਥੇ ਲਾਏ, ਫਿਰ ਵਾਪਸ ਕੈਲਗਰੀ ਆ ਹਾਂ, ਇੰਨੇ ਕੁ ਸ਼ਹਿਰ ਘੁੰਮੇ।
ਹਾਂ ਹਾਂ ਉਹ ਚੰਗਾ ਕੈਨੇਡਾ ਘੁੰਮਿਆ ਹੋਇਆ ਫਿਰ ਤਾਂ।
ਹਾਂਜੀ ਹਾਂਜੀ।
ਇਹ ਇੱਕ ਤਰੀਕੇ ਦੇਖੋ, ਇਹ ਇਹ ਤਾਂ ਹੁੰਦਾ ਹੈਗਾ ਵੀ ਬੰਦਾ ਇੱਕ ਜਗ੍ਹਾ ਤੋਂ ਪੈਰ ਪੱਟੇ ਜਾਂਦੇ ਆ, ਦੁੱਖ ਤਾਂ ਉਹਦਾ ਹੁੰਦਾ, ਪਰ ਜਦੋਂ ਨਵੀਂ ਜਗ੍ਹਾ ਤੇ ਬੰਦਾ ਜਾਂਦਾ ਤਾਂ ਉੱਥੋਂ ਗਿਆਨ ਵੀ ਵੱਖਰਾ ਨਵਾਂ ਹਾਸਲ ਕਰਦਾ।
ਹੂੰ ਹੂੰ
ਹਰ ਹਰ ਇੱਕ ਚੀਜ਼ ਨੈਗੇਟਿਵ ਨਹੀਂ ਹੁੰਦੀ।
ਨੈਗੇਟਿਵ ਨਹੀਂ, ਲਰਨਿੰਗ ਬੜੀ ਹੁੰਦੀ ਹੈ।
ਹੂੰ ਹੂੰ
ਔਰ ਤੁਸੀਂ ਚੈਲੰਜਿੰਗ ਸਿਚੁਏਸ਼ਨ ਦੇ ਨਾਲ ਜਦੋਂ ਤੁਹਾਡਾ ਰਾਬਤਾ ਹੁੰਦਾ ਵੀ ਨਵੀਂ ਜਗ੍ਹਾ 'ਤੇ ਜਾਣਾ, ਨਵੇਂ ਬੰਦੇ ਆ, ਉਹਦੇ ਦੇ ਵਿੱਚ ਉਹਦੇ ਵਿੱਚ ਤੁਹਾਡੇ 'ਚ ਐਬਿਲਿਟੀ ਵੀ ਆਉਂਦੀ ਹੈ।
ਹੂੰ ਬਾਕੀ ਜਿਹੜਾ ਬੰਦਾ ਕ੍ਰੀਏਟਿਵ ਮਾਈਂਡ ਆ, ਉਹਦੇ ਲਈ ਤਾਂ ਹੋਰ ਵੀ ਸੋਨੇ ਤੇ ਸੁਹਾਗਾ ਬਣ ਜਾਂਦੀ ਹੈ ਗੱਲ।
ਹਾਂ ਹਾਂ ਹਾਂ, ਦੁੱਖ ਦਾਰੂ ਸੁਖ ਰੋਗ ਭਇਓ,
ਸੁੱਖ ਰੋਗ ਪਿਆ।
ਜਾਂ ਸੁਖ ਧਾਮ ਨਾ ਹੋਈ।
ਮੇਰੇ ਖਿਆਲ ਇਸ ਤੁਹਾਡੇ ਇਹ ਇਧਰੋਂ ਉਧਰ ਉਧਰੋਂ ਉਧਰ ਜਾਣ ਦੇ ਵਿੱਚੋਂ ਵੀ ਬੜੀਆਂ ਰਚਨਾਵਾਂ ਉਪਜੀਆਂ ਹੋਣਗੀਆਂ।
ਬਹੁਤ ਬਹੁਤ, ਹਾਂ ਹਾਂ, ਬਹੁਤ ਬਹੁਤ ਬਹੁਤ।
ਇਹ ਸਟਰਗਲ, ਕਿਉਂਕਿ ਮੈਂ ਮੈਂ ਆਮ ਤੌਰ ਤੇ ਕਹਿੰਦਾ ਹੁੰਦਾ ਵੀ ਜਦ ਜ਼ਿਆਦਾ ਹੱਸਿਆ ਮੈਂ ਕਵਿਤਾ ਰੁੱਸੀ, ਜਦ ਰੋਇਆ ਮੈਂ ਕਵਿਤਾ ਉਪਜੀ।
ਹੂੰ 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 ਹੂੰ।
ਮਤਲਬ ਮੋਸਟਲੀ ਜਦੋਂ ਅਸੀਂ ਕਵਿਤਾ ਆਉਂਦੀ ਉਦੋਂ ਬੰਦਾ ਜਦੋਂ ਪੂਰਾ ਕਸੂਤਾ ਫਸਿਆ ਹੁੰਦਾ।
ਹਾਂ, ਜਦੋਂ ਤੁਸੀਂ ਦੁੱਖ ਜਿਹੜਾ ਨਾ, ਮੈਂ ਅਕਸਰ ਕਹਿੰਦਾ ਹੁੰਦਾ ਕਿ ਯਾਰ ਤੈਨੂੰ ਕਿਸੇ ਨਾਲ ਪਿਆਰ ਹੋ ਜਾਏ ਤੇ ਮੁੜ ਕੇ ਉਹ ਵਿਛੜ ਜਾਏ।
ਹਾਂ ਹੂੰ
ਉਹ ਦੁੱਖ ਦੀ ਡੂੰਘਾਈ ਜਿਹੜੀ ਆ, ਗਹਿਰਾਈ ਆ, ਉਹ ਬਹੁਤ ਜ਼ਿਆਦੀ ਆ।
ਹੂੰ
ਇਹ ਡਿਪੈਂਡ ਕਰਦਾ ਤੁਹਾਡੇ ਹਿੱਸੇ ਕਿੰਨਾ ਕੁ ਆਇਆ।
ਹੂੰ ਹੂੰ ਤੁਸੀਂ ਕਿੰਨੇ ਕੁ ਸੰਵੇਦਨਸ਼ੀਲ ਹੋ? ਇਹ ਇਹ ਵੀ ਆ ਵੀ ਬੰਦਾ ਕਈ ਬੰਦੇ ਤਾਂ ਅੱਟਣ ਪਏ ਹੁੰਦੇ ਆ, ਉਹ ਗੌਲਦੇ ਹੀ ਨਹੀਂ ਹੈਗੇ।
ਹਾਂ ਹਾਂ ਹਾਂ, ਕਈ ਮਹਿਸੂਸ ਜ਼ਿਆਦਾ ਕਰਦੇ ਆ, ਅਨੁਭਵ ਜ਼ਿਆਦਾ ਕਰਦੇ ਆ।
ਹਾਂ, ਸੰਵੇਦਨਸ਼ੀਲ ਜਿਹੜਾ ਬੰਦਾ ਨਾ ਉਹਨੂੰ ਟੱਚ ਕਰਦੀ ਆ ਉਹ।
ਹਾਂਜੀ ਹਾਂਜੀ ਜੀ,
ਸ਼ਾਇਦ ਜਿਹੜੇ ਲੇਖਕ ਹੁੰਦੇ ਆ ਉਹ ਥੋੜ੍ਹੇ ਜਿਹੇ ਜ਼ਿਆਦਾ, ਉਹਨਾਂ ਦੇ ਵਿੱਚ ਸੰਵੇਦਨਸ਼ੀਲਤਾ ਜ਼ਿਆਦਾ ਹੁੰਦੀ ਆ, ਉਹ ਥੋੜ੍ਹੇ ਜਿਹੇ ਭਾਵੁਕ ਜ਼ਿਆਦਾ ਹੁੰਦੇ ਨੇ, ਇਹਦੇ ਵਿੱਚੋਂ ਹੀ ਸ਼ਾਇਦ ਉਹ ਕੁਛ ਜ਼ਿਆਦਾ ਫੜ ਲੈਂਦੇ ਆ,
ਜ਼ਿਆਦਾ ਹੁੰਦੀ, ਹਾਂ। ਮੈਂ ਕਿਹਾ ਸ਼ਾਇਰ ਹੋਣ ਦੀ ਕੀਮਤ ਤਾਰਨੀ ਪੈਂਦੀ ਆ, ਤੁਸੀਂ ਜ਼ਿਆਦਾ ਦੁਖੀ ਹੁੰਦੇ ਆ, ਦੁੱਖ ਨੂੰ ਜ਼ਿਆਦਾ ਤੀਬਰਤਾ ਦੇ ਨਾਲ ਤੁਸੀਂ ਮਹਿਸੂਸ ਕਰਦੇ
ਦਾਨ ਨਹੀਂ ਪੈਂਦੇ ਆ। ਉਹਦੇ ਪ੍ਰੋਫੈਸਰ ਮੋਹਨ ਸਿੰਘ ਦੇ ਕਹਿਣ ਵਾਂਗੂ ਉਹ ਕਹਿੰਦੇ ਨਾ ਵੀ ਤੂੰ ਕਿੰਜ ਬਣਦਾ ਸ਼ਾਇਰ ਜੇ ਮੈਂ ਨਾ ਮਰਦੀ, ਉਹ ਆਪਦੇ ਉਹ ਕਹਿ ਰਹੇ ਨੇ ਨਾ ਉਹਦੇ ਬਾਰੇ।
ਹਾਂ। ਹੂੰ, ਆਹਾ ਆਹਾ,
ਸੋ ਸੋ ਇਹਦੇ ਜਿਹੜਾ ਜਿਹੜਾ ਸ਼ਾਇਰ ਆ ਉਹ ਕੁਛ ਨਾ ਕੁਛ ਆਲੇ ਦੁਆਲੇ, ਹਾਂ ਠੀਕ ਆ ਖੁਸ਼ੀ ਵਾਲੇ ਪਲ ਥੋੜ੍ਹੇ ਹੁੰਦੇ ਨੇ, ਪਰ ਜਿਹੜੇ ਇਹਦੇ ਵਿੱਚੋਂ ਗਿਆਨ ਹਾਸਲ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ,
ਟੋਇਆਂ ਟਿੱਬਿਆਂ 'ਚ ਤੁਰਦਾ ਬੰਦਾ ਨਾ ਥੋੜ੍ਹਾ ਜਿਹਾ ਜ਼ਿਆਦਾ
ਹਾਂ ਜੀ,
ਆਲੇ ਦੁਆਲੇ ਦੇਖ ਕੇ ਤੁਰਦਾ ਹੈਗਾ, ਸਿੱਧੀ ਸੜਕ ਵਾਲਾ ਤਾਂ ਅੱਖਾਂ ਮੀਚ ਕੇ ਤੁਰਨਾ ਸ਼ੁਰੂ ਕਰ ਦਿੰਦਾ।
ਹਾਂ ਹਾਂ ਹਾਂ। ਜਿਸ ਤਰ੍ਹਾਂ ਜਿਸ ਤਰ੍ਹਾਂ ਕੁਦਰਤ ਆਦਿ ਸ਼ਕਤੀ ਤੁਹਾਨੂੰ ਚਲਾਉਣਾ ਚਾਹੁੰਦੀ, ਤੁਸੀਂ ਉਸ ਤਰ੍ਹਾਂ ਹੀ ਚੱਲਣਾ ਚੱਲਣਾ
ਉਸ ਤਰ੍ਹਾਂ ਚੱਲਦੇ। ਹਾਂ ਹਾਂ, ਕਈ ਵਾਰ ਅਸੀਂ ਸੋਚਦੇ ਮੈਂ ਆਹ ਕਰੂੰ ਆਹ ਕਰੂੰਗਾ, ਉਹ ਕੋਈ ਐਸਾ ਭਾਣਾ ਵਰਤਦਾ ਤੇ ਵੀ ਉਹ ਹੋ ਹੋਰ ਹੀ ਕੁਛ ਜਾਂਦਾ।
ਨਾ। ਨਹੀਂ, ਦੇਖੋ ਜੀ, ਓਸ਼ੋ ਨੂੰ ਬਹੁਤ ਪੜ੍ਹਿਆ ਤੇ ਬਹੁਤ ਸਾਰੇ ਵਿਦਵਾਨਾਂ ਨੇ ਕਿਹਾ ਕਿ ਨਾ ਜਨਮ ਤੇਰੇ ਹੱਥ, ਨਾ ਮਰਨ ਤੇਰੇ ਹੱਥ, ਤੇ ਵਿੱਚ ਵਿਚਾਲੇ ਵਾਲਾ ਵੀ ਤੇਰੇ ਹੱਥ ਨਹੀਂ ਹੈਗਾ ਬਹੁਤਾ।
ਹਾਂ ਹੂੰ ਹਾਂ ਅੱਛਾ ਹਾਂ
ਕਰਮ ਕਰਨ ਦੀ ਤੈਨੂੰ ਥੋੜ੍ਹੀ ਜਿਹੀ ਖੁੱਲ੍ਹ ਹੈ, ਕਰਮ ਤੁਹਾਡਾ ਸਹੀ ਹੋਣਾ ਚਾਹੀਦਾ।
ਹਾਂ
ਦੇਖੋ ਗੁਰਬਾਣੀ 'ਚ ਆਉਂਦਾ ਵੀ ਸਰਬ ਧਰਮ ਮੈਂ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਨਿਰਮਲ ਕਰਮ।
ਵੀ ਦੋ ਗੱਲਾਂ ਹੈ, ਹਰੀ ਦਾ ਨਾਮ ਜਪਣਾ ਤੇ ਕਰਮ ਨਿਰਮਲ ਰੱਖਣਾ। ਤੇ ਗੀਤਾ 'ਚ ਕ੍ਰਿਸ਼ਨ ਜੀ ਕਹਿੰਦੇ ਆ ਅਰਜਨ ਨੂੰ ਕਿ ਹੇ ਅਰਜਨ, ਤੇਰਾ ਹਰ ਕਰਮ
ਹੂੰ ਹੂੰ
ਨਿਰਮਲ ਹੋਣਾ ਚਾਹੀਦਾ।
ਨਿਰਮਲ, ਫਲ ਦੀ ਇੱਛਾ ਨਾ ਕਰ,
ਤੇ ਫਿਰ ਉਹ ਕਹਿੰਦੇ ਵੀ ਇਹ ਕੰਟੈਮੀਨੇਟਡ ਕਦੋਂ ਹੋਣਾ, ਮੈਲਾ ਕਦੋਂ ਹੋਣਾ? ਜਦੋਂ ਇਹ 'ਚ ਤੇਰਾ ਨਿੱਜੀ ਸਵਾਰਥ ਰਲ ਜਾਣਾ ਹੈ ਬਸ।
ਹਾਂ ਸਵਾਰਥ ਆ ਜਾਣਾ। ਹਾਂ, ਉਹ ਜਦੋਂ ਫਲ ਦੀ ਇੱਛਾ ਕਰਨੀ ਸ਼ੁਰੂ ਕਰਤੀ।
ਅੱਛਾ, ਹੁਣ ਦੇਖੋ ਨਾ ਕਿੰਨੀ ਕਿੰਨੀਆਂ ਪਿਆਰੀਆਂ ਗੱਲਾਂ ਨੇ।
ਹੂੰ
ਇਹ ਫਿਰ ਇਹ ਵੀ ਆਉਂਦਾ ਕਿ ਸਰਬ ਮੈਂ ਪੇਖੇ ਭਗਵਾਨ। ਜਦੋਂ ਤੁਸੀਂ ਆਪਣੇ ਤੋਂ ਇਲਾਵਾ ਆਪਣੇ ਨਾਲ ਦੇ ਇਨਸਾਨ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਮਹਾਰਾਜ ਕਹਿੰਦੇ ਵੀ ਸਾਰਿਆਂ ਵਿੱਚ ਤੇ ਰੱਬ ਵਸਦਾ, ਤੇ ਤੁਸੀਂ ਕਿਹਨੂੰ ਖੁਸ਼ ਕਰ ਰਹੇ ਹੋ?
ਹੂੰ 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 ਬਿਲਕੁਲ ਬਿਲਕੁਲ, ਤੁਸੀਂ ਰੱਬ ਨੂੰ ਖੁਸ਼ ਕਰ ਰਹੇ ਹੋ।
ਦੇਖੋ ਨਾ, ਇਹ ਰੱਬ ਨੂੰ ਹੀ ਖੁਸ਼, ਰੱਬ ਨੇ ਖੁਸ਼ ਤਾਂ ਹੀ ਹੋਣਾ ਜੇ ਤੁਸੀਂ, ਤੁਹਾਨੂੰ ਲਗਨ ਹੈਗੀ ਆ ਵੀ ਜਿੱਥੇ ਕਿਤੇ ਵੀ ਮੌਕਾ ਮਿਲਦਾ, ਜਿੱਥੇ ਕਿਤੇ ਵੀ ਤੁਸੀਂ ਕਿਸੇ ਨੂੰ ਥੋੜ੍ਹੀ ਬਹੁਤੀ ਜ਼ਿਆਦਾ ਖੁਸ਼ੀ ਦੇ ਸਕਦੇ ਹੋ, ਕੁਛ ਕਰ ਸਕਦੇ ਹੋ, ਹੈ ਨਾ, ਬਿਨਾਂ ਕੋਈ ਆਸ ਰੱਖੇ ਤੋਂ।
ਹਾਂ ਜਦੋਂ ਹਾਂ ਹੂੰ ਬਿਲਕੁਲ ਬਿਲਕੁਲ, ਬਿਨਾਂ ਆਸ ਬਿਨਾਂ ਆਸ ਤੋਂ, ਹੈ ਨਾ।
ਹਾਂ, ਤੇ ਇਹੀ ਇਹੀ ਧਰਮ ਹੈ।
ਬਹੁਤ ਬਹੁਤ ਅੱਛਾ, ਬਹੁਤ ਅੱਛਾ। ਇਹ ਅਮ ਹਾਂ, ਫਿਰ ਤੁਸੀਂ ਅ, ਸਾਹਿਤ ਪੜ੍ਹਿਆ, ਸਾਹਿਤ ਜਾਣਿਆ, ਪਰਿਵਾਰ ਦੇ ਵਿੱਚ ਮਾਹੌਲ ਐਸਾ ਸੀਗਾ, ਇਸੇ ਨੂੰ ਕਰਦੇ ਕਰਦੇ ਫਿਰ ਕਵਿਤਾ ਨਾਲ ਮੇਲ ਹੋ ਗਿਆ।
ਹਾਂਜੀ ਹਾਂਜੀ। ਕਵਿਤਾ ਮੇਰੀ ਪਹਿਲੀ ਕਵਿਤਾ ਸੀ, ਛੋਟਾ ਹੀ ਸੀਗਾ ਮੈਂ, ਤੇ ਇੱਕ ਉੱਥੇ ਜੋੜਿਆਂ ਦੀ ਸੇਵਾ ਕਰਦੇ ਹੁੰਦੇ ਸੀ ਸਰੋਵਰ ਸਾਹਿਬ ਦੇ ਸਾਹਮਣੇ ਬਜ਼ੁਰਗ ਸੀ, ਤੇ ਉਹਨਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ।
ਹਾਂ ਹਾਂ ਹਾਂ, ਅੱਛਾ।
ਤੇ ਉਹਨਾਂ ਨੇ ਕਿਸੇ ਨਿਆਣੇ ਨੂੰ ਕਹਿਣਾ ਮੇਰੀ ਖੁੰਡੀ ਫੜੀ, ਮੈਂ ਜੰਗਲ ਪਾਣੀ ਜਾਣਾ ਬਾਹਰ।
ਹੂੰ
ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਇੱਦਾਂ ਲੈ ਕੇ ਗਿਆ, ਉਹਨਾਂ ਨੇ ਜੰਗਲ ਪਾਣੀ ਜਿੱਦਾਂ ਉਦੋਂ ਬਾਹਰ ਜਾਂਦੇ ਹੁੰਦੇ ਸੀ, ਤੇ ਫਿਰ ਇੱਦਾਂ ਹੀ ਵਾਪਸ ਲਿਆ ਕੇ ਉੱਥੇ ਉਹਨਾਂ ਅਸੀਸਾਂ ਦੇਣੀਆਂ ਬਹੁਤ।
ਹੂੰ ਹੂੰ
ਤੇ ਮੈਂ ਉਦੋਂ ਪਹਿਲੀ ਨਜ਼ਮ ਆਈ ਕਿ ਹੇ ਰੱਬਾ, ਇਹ ਆਦਮੀ ਤੇ ਸਾਰਾ ਦਿਨ ਸੇਵਾ ਕਰਦਾ, ਤੂੰ ਇਹਦੇ ਕੋਲੋਂ ਅੱਖਾਂ ਖੋਹੀਆਂ ਨੇ, ਇਹ ਇਹਨੂੰ ਦੁੱਖ ਕਿਉਂ ਦਿੱਤਾ?
ਹੂੰ ਹੂੰ ਹੂੰ
ਉਹ ਕਰੁਣਾ ਦੇ ਵਿੱਚੋਂ ਮੇਰੀ ਪਹਿਲੀ ਜਿਹੜੀ ਨਜ਼ਮ ਆਈ ਸੀ, ਹੁਣ ਪਤਾ ਨਹੀਂ ਕਿੱਥੇ ਆ।
ਹਾਏ ਹਾਂ, ਆਹੋ, ਇਹ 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 ਮੇਰਾ ਖਿਆਲ ਆ ਉਹੀ ਉਹ ਸੰਵੇਦਨਸ਼ੀਲਤਾ ਆ ਗਈ ਨਾ ਜਿਹਨੂੰ ਟੱਚ ਕਰਦੀ ਆ ਉਹ, ਜਿਹਦਾ ਜਿਹੜਾ ਭਾਵੁਕ ਮਨ ਆ, ਅ, ਜਿਹੜੀ ਤੁਹਾਡੀ ਤੀਜੀ ਅੱਖ ਆ, ਉਹ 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 ਥੋੜ੍ਹਾ ਜਿਹਾ ਜ਼ਿਆਦਾ ਦੇਖ ਜਾਂਦੀ ਆ ਅਤੇ ਮਹਿਸੂਸ ਆਤਮਾ ਮਹਿਸੂਸ ਕਰ ਜਾਂਦੀ ਆ।
ਹਾਂ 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 ਹਾਂਜੀ, ਜ਼ਿਆਦਾ ਮਹਿਸੂਸ ਕਰਦੀ। ਹਾਂਜੀ, ਫਿਰ
ਅਮ, ਅਤੇ ਤੁਸੀਂ ਜਿਵੇਂ ਤੁਹਾਡੀ ਤੁਹਾਡੀ ਕਵਿਤਾ ਮੈਂ ਅ, ਉਹਦੇ ਵਿੱਚ ਅ, ਜਿਹੜਾ ਇਨਸਾਨੀਅਤ ਦਾ ਦਰਦ ਅ, ਮੇਰੇ ਖਿਆਲ ਜ਼ਿਆਦਾ ਉਪਜੀ ਉਸ ਚੀਜ਼ 'ਚ ਹੋਈ ਹੋਈ ਆ। ਤੁਸੀਂ ਤੁਹਾਨੂੰ ਮੁਹੱਬਤ 'ਚੋਂ ਵੀ ਉਪਜੀ, ਮੁਹੱਬਤ ਵੀ ਇੱਕ ਤਰ੍ਹਾਂ ਦਾ ਦਰਦ ਹੀ ਹੁੰਦਾ।
ਹਾਂਜੀ, ਹਾਂ, ਮੁਹੱਬਤ ਚੋਂ ਵੀ ਉਪਜੀ ਹੈ ਜੀ। ਹਾਂ, ਦਰਦ ਹੀ ਹੁੰਦਾ ਮੁਹੱਬਤ, ਹਾਂਜੀ, ਦਰਦ ਦਾ ਦੂਜਾ ਨਾਂ ਹੀ ਆ।
ਅਸਲ ਦੇ ਵਿੱਚ ਜਿਹੜੇ ਕਵੀ ਨੇ ਨਾ, ਜਿੰਨੇ ਵੀ ਨੇ, ਜਦੋਂ ਜਦੋਂ ਅਸੀਂ ਕਾਲਜ 'ਚ ਪੜ੍ਹਦੇ ਹੁੰਦੇ ਹਾਂ ਤਾਂ ਅਸੀਂ ਸਾਰੇ ਹੀ ਕਵੀ ਹੁੰਦੇ ਹਾਂ, ਕੁੜੀਆਂ ਹੋਣ ਮੁੰਡੇ ਹੋਣ, ਅ, ਜਿਹੜੇ ਜਿਹੜੇ ਚੜ੍ਹਦੀ ਜਵਾਨੀ ਦੀ ਉਮਰ ਆ ਨਾ, ਉਹ ਕਵਿਤਾ ਦੀ ਉਮਰ ਹੀ ਆ।
ਹੂੰ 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 ਵਾਹ ਵਾਹ, ਕਿਆ ਬਾਤ ਹੈ। ਮੇਰੀ ਇੱਕ ਕਵਿਤਾ ਹੈਗਾ, ਉਹ 'ਚ ਉਹ ਸ਼ੁਰੂ ਇੱਦਾਂ ਹੁੰਦੀ ਹੈ ਵੀ ਸ਼ੁਰੂ ਸ਼ੁਰੂ 'ਚ ਅਸੀਂ ਸਾਰੇ ਕਵਿਤਾਵਾਂ ਹੀ ਸਾਂ।
ਹਾਂ
ਇਹ ਹਾਂ, ਉਹੀ ਗੱਲ ਤੁਸੀਂ ਕੀਤੀ ਆ।
ਹਾਂ ਬਿਲਕੁਲ ਬਿਲਕੁਲ।
ਹੂੰ
ਅ, ਤੁਸੀਂ ਤੁਸੀਂ ਆਪਾਂ ਆਪ ਜਾਣ ਲਈਏ, ਜਿਵੇਂ ਹੁਣ ਕਾਲਜ ਆਪਾਂ ਹੁੰਦੇ ਹਾਂ ਗਰੋ ਕਾਲਜ ਪੜ੍ਹਦੇ, ਹੁਣ ਮੈਂ ਤੁਸੀਂ ਆਪਾਂ ਜਿਹਨ- ਜਿਹੜੇ ਕਵਿਤਾ ਵੱਲ ਚਲੇ ਗਏ, ਉਦੋਂ ਅਸੀਂ ਇਸ਼ਕ ਮੁਸ਼ਕ ਦੀਆਂ ਗੱਲਾਂ ਕਰਦੇ ਸੀਗੇ, ਅਤੇ ਉਹੀ ਹੌਲੀ ਹੌਲੀ ਜਿਉਂ ਜਿਉਂ ਅਸੀਂ ਜਿਵੇਂ ਜਿਵੇਂ ਗਰੋ ਹੁੰਦੇ ਗਏ ਤਾਂ ਅਸੀਂ ਥੋੜ੍ਹਾ ਜਿਹਾ ਅ, ਉਹ ਸਾਰੀ ਸਾਰੀ ਦੁਨੀਆ ਦੇ ਦੁੱਖ ਦਰਦ ਸਾਡੇ ਆਪਣੇ ਹੋਣ ਲੱਗ ਗਏ।
ਹੂੰ ਹਾਂ, ਸਮਾਜ ਵਾਲੇ ਪਾਸੇ ਹੋ ਗਏ, ਹੈ ਨਾ। ਹਾਂ ਹਾਂਜੀ।
ਹਾਂ, ਇਹ
ਤੇ ਇਸ ਤਰ੍ਹਾਂ ਫਿਰ ਇੱਧਰ ਆਉਣ ਦਾ ਬਣ ਗਿਆ।
ਹਾਂ
ਇੱਥੇ ਆ ਕੇ ਪਹਿਲਾਂ ਤੇ ਦੋ ਚਾਰ ਸਾਲ ਪੜ੍ਹਾਈ 'ਚ ਨਿਕਲ ਗਏ, ਫਿਰ ਉਹਦੇ ਕਰਜ਼ੇ ਲਾਹੁਣ 'ਚ ਨਿਕਲ ਗਏ, ਘਰਦਿਆਂ ਨੂੰ ਬੁਲਾ ਲਓ, ਇਹ ਕਰ ਲਓ, ਪਰ ਨਾਲ ਇਹ ਹੈ ਕਿ ਕਵਿਤਾ ਚੱਲਦੀ ਰਹੀ।
ਹੂੰ ਹੂੰ ਹਾਂ
ਉਹਨਾਂ ਦਿਨਾਂ 'ਚ ਰੇਸਿਜ਼ਮ ਤੁਹਾਨੂੰ ਦੱਸਿਆ ਬਹੁਤ ਸੀ, ਪਹਿਲਾਂ ਗੱਲ ਕੀਤੀ ਹੈ।
ਹਾਂ, ਬਿਲਕੁਲ ਬਿਲਕੁਲ,
ਇੱਕ ਰੇਸਿਜ਼ਮ ਦੇ ਬਾਰੇ ਮੈਂ ਇੱਕੋ ਇੱਕ ਦੋ ਸੈਂਟੈਂਸ ਦੇ ਵਿੱਚ ਗੱਲ ਕਰਨੀ ਹੈ।
ਜ਼ਰੂਰ ਜ਼ਰੂਰ।
ਗੁਰਦੁਆਰਿਆਂ 'ਚ ਮੀਟਿੰਗਾਂ ਹੁੰਦੀਆਂ ਸੀ, ਇੱਥੇ ਰੌ ਸਟਰੀਟ ਵਾਲੇ 'ਚ ਫਿਜ਼ੀਕਲ ਲੜਾਈਆਂ ਹੋਈਆਂ, ਕੇ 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 ਉਦੋਂ ਹੁੰਦੀ ਸੀ।
ਹੂੰ ਹੋਈਆਂ ਨੇ। ਹੂੰ
ਇੱਕ ਇੰਟੈਲੈਕਚੁਅਲ ਯੁੱਧ ਲੜਿਆ ਗਿਆ, ਉਹਦੇ ਲੀਡਰ ਸੀਗੇ ਡਾਕਟਰ ਹਰੀ ਸ਼ਰਮਾ।
ਹੂੰ ਹਰੀ ਸ਼ਰਮਾ ਬਿਲਕੁਲ ਸੀਗੇ।
ਹੈਂ ਮੈਂ ਉੱਥੋਂ ਕੈਲਗਰੀ ਤੋਂ, ਐਡਮਿੰਟਨ ਤੋਂ ਆਉਂਦਾ ਹੁੰਦਾ ਸੀ ਉਹਨਾਂ ਦੇ ਕੋਲ, ਹਫ਼ਤਾ ਹਫ਼ਤਾ ਦੋ ਦੋ ਹਫ਼ਤੇ ਰਹਿਣਾ।
ਹੂੰ ਹੂੰ
ਉਹਨਾਂ ਦਾ ਜਿਹੜਾ ਇਹ ਇੰਟੈਲੈਕਚੁਅਲ ਯੁੱਧ ਆ ਨਾ, ਉਹਦੇ ਬਾਰੇ ਬਹੁਤ ਘੱਟ ਆਪਾਂ ਨੂੰ ਪਤਾ ਹੈ।
ਹੂੰ ਹੂੰ
ਉਹ ਕੀ ਕਰਦੇ ਸੀ, ਚਿੱਠੀਆਂ ਲਿਖਦੇ ਸੀ, ਢਾਈ ਤਿੰਨ ਸੌ ਤਰ੍ਹਾਂ ਦਾ ਇੱਥੇ ਚਰਚ ਹੈ ਵੱਖ-ਵੱਖ, ਉਹਨਾਂ ਦੇ ਹੈੱਡਕੁਆਟਰ 'ਚ ਚਿੱਠੀ ਲਿਖਦੇ ਹੁੰਦੇ ਸੀ ਕਿ ਆਹ ਜੋ ਹੋ ਰਿਹਾ ਰੇਸਿਜ਼ਮ, ਕੇ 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 ਇੱਥੇ ਚੱਲ ਰਿਹਾ ਹੈਗਾ, ਪੇਪਰਾਂ 'ਚ ਵੀ ਆ ਰਿਹਾ, ਤੁਹਾਡਾ ਇਹਦੇ ਬਾਰੇ ਕੀ ਨਹੀਂ ਵੀ ਤੁਹਾਡਾ ਇਹਦੇ ਉੱਤੇ ਕੀ ਸਟੈਂਡ ਹੈਗਾ, ਵੀ ਜੀਸਸ ਦਾ ਮੈਸੇਜ ਤਾਂ ਪਿਆਰ ਦਾ ਮੈਸੇਜ ਹੈ, ਸਾਰੇ ਬਰਾਬਰ ਹੈ, ਤਾਂ ਤੁਸੀਂ ਕਿੱਥੇ ਖੜ੍ਹਦੇ ਹੋ?
ਹੂੰ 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 ਉਹਨਾਂ ਨੂੰ ਅਵੇਅਰ ਕਰਦੇ, ਉਹਨਾਂ ਨੂੰ ਸਵਾਲ ਪੁੱਛਦੇ ਸੀ। ਹੂੰ ਹੂੰ ਆ ਹੈਗਾ। ਹੂੰ ਹੂੰ ਹੂੰ
ਫਿਰ ਉਹਨਾਂ ਦੀ ਚਿੱਠੀਆਂ ਆਉਂਦੀਆਂ ਸੀ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਹੂੰ
ਉਹ ਜਿਹੜੀਆਂ ਚਿੱਠੀਆਂ ਸੀ, ਡਾਕਟਰ ਹਰੀ ਸ਼ਰਮਾ ਨਾਲ ਉਹਦੇ ਚਿੰਨ ਬੈਨਰਜੀ ਹੋਰ ਸੀਗੇ ਪ੍ਰੋਫੈਸਰ, ਉਹਨਾਂ ਦਾ ਇੱਕ ਮੀਡੀਆ ਦੇ ਵਿੱਚ ਵੀ ਅਸਰ ਸੀਗਾ।
ਹੂੰ
ਫਿਰ ਉਹ ਚਿੱਠੀਆਂ ਵਿੱਚੋਂ ਕੁਝ ਚਿੱਠੀਆਂ ਉਹ ਛਪਾਉਂਦੇ ਸੀ, ਆਮ ਪਬਲਿਕ ਤੱਕ ਜਾਂਦੀ ਸੀ ਗੱਲ।
ਹੂੰ ਹੂੰ ਹੂੰ
ਇੱਕ ਉਹਨਾਂ ਦਾ ਖੁਦ ਆਪਣਾ ਪੇਪਰ ਸੀ ਵੰਗਾਰ, ਜਿਹੜਾ ਕਿ ਅੱਧਾ ਪੰਜਾਬੀ ਸੀ ਤੇ ਅੱਧਾ ਅੰਗਰੇਜ਼ੀ ਸੀਗਾ, ਹਾਲਾਂਕਿ ਡਾਕਟਰ ਹਰੀ ਸ਼ਰਮਾ ਖੁਦ ਬਿਹਾਰ ਤੋਂ ਸੀਗੇ, ਹੈ ਨਾ।
ਹੂੰ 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 ਬਿਲਕੁਲ, ਬਿਹਾਰ ਤੋਂ।
ਅੱਛਾ, ਉਹਦੇ ਵਿੱਚ ਵੀ ਛਪਦੀਆਂ ਸੀ। ਮੈਂ ਸਮਝਦਾ ਇਹ ਹੈ ਜਿਹੜੀ ਮਤਲਬ ਜਵਾਬ ਨਹੀਂ ਸੀ ਦਿੰਦੇ, ਉਹਨਾਂ ਨੂੰ ਫਿਰ ਦੁਬਾਰਾ ਚਿੱਠੀ ਪਾਈ ਜਾਂਦੀ ਸੀ ਵੀ ਤੁਹਾਡੀ ਚੁੱਪ ਨੂੰ ਅਸੀਂ ਇਹ ਸਮਝਾਂਗੇ ਕਿ ਤੁਸੀਂ ਉਹਨਾਂ ਦੇ ਨਾਲ ਖੜ੍ਹੇ ਹੋ, ਉਹਨਾਂ 'ਚੋਂ ਫਿਰ ਜਵਾਬ ਆ ਜਾਣੇ ਅਤੇ ਉਹ ਫਿਰ ਛਪਣੀਆਂ।
ਹੂੰ ਹੂੰ ਓਕੇ। ਹਾਂ ਹਾਂ, ਵੀ ਤੁਸੀਂ ਉਹਨਾਂ ਨਾਲ ਖੜੇ ਹੋ। ਹੂੰ ਹੂੰ
ਇਹ ਜਿਹੜਾ ਇੱਕ ਬੜਾ ਵੱਡਾ ਯੁੱਧ ਜਿਹੜਾ ਹੈ ਨਾ, ਮੈਂ ਕਹਿੰਦਾ ਸਟਰਗਲ ਸੀ, ਇਹ ਉਹਨਾਂ ਦੀ ਡਾਕਟਰ ਹਰੀ ਸ਼ਰਮਾ ਹੋਰਾਂ ਦੀ ਅਗਵਾਈ ਦੇ ਵਿੱਚ ਹੋਇਆ ਅਤੇ ਸਾਨੂੰ ਮਾਣ ਆ।
ਹੂੰ ਹੂੰ
ਅਤੇ ਉਹਦੇ ਨਾਲ ਮਤਲਬ ਜਿਹੜੀ ਸਾਈਕੀ ਆ, ਹੁਣ ਅੱਜ ਜਿਹੜੇ ਆਪਾਂ ਇੰਜੋਏ ਕਰ ਰਹੇ ਹਾਂ ਵੀ ਪੱਗਾਂ ਬੰਨ੍ਹ ਕੇ ਜਿੱਥੇ ਮਰਜ਼ੀ ਤੁਰੇ ਫਿਰਦੇ ਹਾਂ, ਉਦੋਂ ਨਹੀਂ ਸੀ ਇਹ ਗੱਲ ਹੈਗੀ
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਅੱਜ ਤਾਂ ਅਸੀਂ ਇੱਥੇ ਪੂਰਾ ਪੰਜਾਬ ਵਸਾਈ ਬੈਠੇ ਹਾਂ।
ਪੰਜਾਬ ਦੇ।
ਸਾਡੀ ਆਪਣੀ ਇੱਕ ਪਹਿਲੇ ਪਹਿਲੇ ਸਮਾਂ ਜਿਹੜੇ ਸਾਡੇ ਆਏ ਨੇ, ਉਹ ਲੇਡੀਜ਼ ਆ ਕੇ ਵੀ ਇੱਥੇ ਪੈਂਟ ਸ਼ਰਟ ਪਾਉਂਦੀਆਂ ਸੀ ਜਾਂ ਡਰੈਸ ਪਾਉਂਦੀਆਂ ਸੀ।
ਹਾਂਜੀ ਹਾਂਜੀ ਹਾਂ ਆ ਆ
ਉਹਦਾ ਕਾਰਨ ਸੀ ਕਿਉਂਕਿ ਬਾਹਰ ਉਸ ਤਰ੍ਹਾਂ ਨਹੀਂ ਜਾ ਸਕਦੇ ਸੀ। ਪਰ ਅੱਜ ਦੇਖੋ ਵੀ ਅੱਜ ਸਾਡੇ ਹਰ ਤਰ੍ਹਾਂ ਨਾਲ ਅਸੀਂ ਉਹ ਉੱਥੇ ਵਿਚਰ ਰਹੇ।
ਹੂੰ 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 ਹਰ ਤਰ੍ਹਾਂ
ਔਰ ਫਿਰ ਤੁਸੀਂ ਜਿਸ ਤਰ੍ਹਾਂ ਕਵਿਤਾ ਦੇ ਨਾਲ ਨਾਲ ਨਾਟਕ ਵੀ ਲਿਖਿਆ, ਨਾਟਕ ਦੇ ਨਾਲ ਨਾਲ ਮੈਂ ਥੋੜ੍ਹਾ ਜਿਹਾ ਸੰਪਾਦਨਾ ਬਾਰੇ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਤੁਸੀਂ ਕਿਉਂਕਿ ਤੁਸੀਂ ਸਾਹਿਤਕ ਪਰਚਿਆਂ ਦੇ ਸੰਪਾਦਕ ਵੀ ਹੈਗੇ ਹੋ, ਰਹੇ ਵੀ ਹੋ ਅਤੇ ਹੈਗੇ ਵੀ ਹੋ, ਅਤੇ ਇਹ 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 ਕਿਵੇਂ ਉੱਧਰੋਂ ਇਸ ਪਾਸੇ ਨੂੰ ਕਿਵੇਂ ਝੁਕਾਅ ਹੋਇਆ?
ਜੀ, ਠੀਕ, ਹਾਂਜੀ ਹਾਂਜੀ ਹਾਂ। ਇਹ ਪਹਿਲਾਂ ਨਾਟਕ ਦੀ ਗੱਲ ਕਰੀਏ।
ਹਾਂਜੀ ਹਾਂਜੀ, ਨਾਟਕ ਦੀ ਗੱਲ।
ਨਾਟਕ ਕੈਲਗਰੀ ਦੇ ਵਿੱਚ ਅਸੀਂ ਉੱਨੀ ਸੌ ਪਚਾਸੀ ਤੋਂ ਦੋ ਹਜ਼ਾਰ ਨੌ ਤੱਕ ਲਗਾਤਾਰ ਥੀਏਟਰ ਕਰਦੇ ਰਹੇ ਹਾਂ ਅਤੇ ਕੈਨੇਡਾ ਦੇ ਤਕਰੀਬਨ ਹਰ ਸ਼ਹਿਰ ਦੇ ਵਿੱਚ ਨਾਟਕ ਕੀਤੇ ਆ।
ਹੂੰ ਹੂੰ ਹੂੰ
ਕੁਝ ਲਿਖੇ ਵੀ ਆ।
ਹਾਂ, ਤੁਹਾਡਾ ਇੱਕ ਤਾਂ ਛਪਿਆ ਵੀ ਹੋਇਆ ਤੁਹਾਡੇ।
ਇੱਕ ਛਪਿਆ ਵੀ ਆ।
ਹੂੰ
ਤੇ ਉਸੇ ਨਾਟਕ ਬਾਰੇ ਦੋ ਗੱਲਾਂ ਕਰਨੀਆਂ ਵੀ ਉਹਦੇ 'ਚ ਇਟਸ ਉਹ ਕੰਟਰਾਸਟ ਕ੍ਰੀਏਟ ਕਰਦਾ ਰੇਸਿਜ਼ਮ ਵਰਸਸ ਕਾਸਟਿਜ਼ਮ।
ਹੂੰ ਹੂੰ ਹੂੰ
ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਰਬ ਮੈਂ ਪੇਖੈ ਭਗਵਾਨ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਹੈ ਨਾ।
ਸਭ ਮੈਂ ਚਾਨਣ ਹੋਏ, ਹੂੰ
ਏਕ ਨੂਰ ਤੇ ਸਭ ਜਗ ਉਪਜੋ, ਕੌਣ ਭਲੇ ਕੌਣ ਮੰਦੇ, ਤੇ ਫਿਰ ਅਸੀਂ ਜਾਤਾਂ ਪਾਤਾਂ ਤੇ ਕਰਦੇ।
ਕੌਣ ਪਰ ਦਾਤਾ ਬੋਲ।
ਉਹ ਇੱਕ ਬੰਦਾ ਕਰੈਕਟਰ ਹੁੰਦਾ ਜਿਹੜਾ ਮੇਰੇ ਵਰਗਾ ਮਾੜਾ ਮੋਟਾ ਲਿਖਦਾ ਤੇ ਹਿਊਮਨ ਰਾਈਟਸ ਦੀਆਂ ਗੱਲਾਂ ਵੀ ਕਰਦਾ, ਰੇਸਿਜ਼ਮ ਦੇ ਖਿਲਾਫ ਬਹੁਤ ਯੁੱਧ ਕਰਦਾ, ਸਟਰਗਲ ਕਰਦਾ, ਆਵਾਜ਼ ਉਠਾਉਂਦਾ।
ਹੂੰ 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 ਹੂੰ
ਪਰ ਜਦੋਂ ਉਹਦੀ ਆਪਣੀ ਕੁੜੀ ਨੀਵੀਂ ਜਾਤ ਦੇ ਕਿਸੇ ਮੁੰਡੇ ਨਾਲ ਪਿਆਰ ਕਰਨ ਲੱਗ ਜਾਂਦੀ ਹੈ ਤੇ ਉਹਦਾ ਫਿਰ ਉਹ ਉਹ ਖੜ੍ਹ ਜਾਂਦਾ, ਜਾਤੀ ਵਾਲਾ ਵਿਭਾਗ ਉਹਦਾ ਖੜ੍ਹ ਜਾਂਦਾ।
ਹੂੰ ਤਾਂ ਉਹ ਰਸਤੇ 'ਚ ਰੋੜਾ ਬਣ ਜਾਂਦਾ। ਹੂੰ
ਤੇ ਉਹ ਇਸ ਤਰ੍ਹਾਂ ਦਾ ਕੰਟਰਾਸਟ ਸੀਗਾ। ਉਹ ਇੱਕ ਸਿੱਖਿਆ ਦੇਣ ਵਾਲੀ ਗੱਲ ਵੀ ਸਾਨੂੰ ਆਪਸ ਵਿੱਚ ਵੀ ਇੱਥੇ ਆ ਕੇ ਵੀ ਜੇ ਅਸੀਂ ਨਹੀਂ ਕੁਛ ਸਿੱਖਿਆ, ਇੱਥੇ ਆਣ ਕੇ ਵੀ ਅਸੀਂ ਜਾਤਾਂ ਪਾਤਾਂ 'ਚ ਫਸੇ ਹਾਂ, ਤੇ ਫਿਰ ਅਸੀਂ ਕੀ ਗੁਰਬਾਣੀ ਤੋਂ ਸਿੱਖ ਸਿੱਖਿਆ?
ਹਾਂ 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 ਜਾਤਾਂ ਪਾਤਾਂ ਤਾਂ ਵੱਖਰੀਆਂ। ਮੈਂ ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਵੀ ਮਾਲਵਾ, ਮਾਝਾ ਤੇ ਦੁਆਬਾ ਵੀ ਹੈਗੇ ਆ, ਜਿਹੜਾ ਕਿ ਪੰਜਾਬ 'ਚ ਬੈਠਿਆ ਨਹੀਂ ਪਤਾ ਸੀ।
ਅੱਛਾ, ਹਾਂ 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 ਹਾਂ,
ਫਿਰ ਇੱਥੇ ਆ ਕੇ ਪਤਾ ਲੱਗਾ ਵੀ ਮੈਂ ਮਾਲਵੇ ਦਾ ਹੈਗਾ, ਆਹ ਦੁਆਬਾ ਹੈਗਾ ਤੇ ਉਹ ਮਾਝਾ ਹੈਗਾ।
ਹਾਏ ਹਾਏ। ਇਹ
ਇੱਥੇ ਕਿੰਨਾ ਲੋਕਾਂ ਦੇ ਅੰਦਰ ਵੜਿਆ ਹੋਇਆ ਸੀ ਉਦੋਂ।
ਦੇਖੋ ਜੀ, ਜਿਹਨੇ ਨਫ਼ਰਤ ਕਰਨੀ ਹੈ ਨਾ, ਉਹਨੇ ਕੋਈ ਨਫ਼ਰਤ ਦਾ ਆਧਾਰ ਲੱਭ ਲੈਣਾ।
ਹੂੰ ਹੂੰ
ਇੱਥੇ ਹੁਣ ਅਲਬਰਟਾ ਵਾਲੇ ਸਾਡੇ ਜਿਹੜੇ ਗੋਰਿਆਂ ਦੀ ਗੱਲ ਕਰਦਾ, ਇਹ ਤਾਂ ਹੈਗਾ ਨਿਊਫੀ ਹੈ, ਹੂੰ ਇਹ ਤੇ ਫਰੋਗ ਹੈ, ਇਹ ਤੇ ਹੈਗਾ ਉੱਥੋਂ ਵੀ ਫਰੈਂਚ ਹੈਗਾ, ਇੱਧਰ ਦੇ ਨਾਂ ਰੱਖੇ ਹੋਏ ਆ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਹੂੰ ਜਿੱਦਾਂ ਪਾਕੀ ਨਾਂ ਸਾਡੇ ਵਾਸਤੇ ਵਰਤਦੇ ਆ, ਇਹ ਤੇ ਚਿਕ ਚੀਨਾ ਹੈ, ਚੱਕਾ ਆ ਇਹ, ਹੈ ਨਾ।
ਹੂੰ
ਸੋ ਜਿਹਨੇ ਨਫ਼ਰਤ ਕਰਨੀ ਆ ਉਹਨੇ ਕੋਈ ਆਧਾਰ ਲੱਭ ਲੈਣਾ, ਜਦ ਕਿ ਜ਼ਿੰਦਗੀ ਦੇ ਵਿੱਚ ਨਫ਼ਰਤ ਲਈ ਕੋਈ ਥਾਂ ਹੀ ਨਹੀਂ ਹੈ।
ਹੂੰ ਥਾਂ ਨਹੀਂ, ਹਾਂ
ਤੁਹਾਡੇ ਕੋਲ ਪਿਆਰ ਵਾਸਤੇ ਹੀ ਸਮਾਂ ਨਹੀਂ ਹੈ ਇੰਨਾ, ਹੂੰ ਤੇ ਪਤਾ ਨਹੀਂ ਕਿਵੇਂ ਨਫ਼ਰਤ ਦਾ ਸਮਾਂ ਲੱਭ ਲੈਂਦੇ ਲੋਕ।
ਹਾਂ। ਮੇਰਾ ਖਿਆਲ ਹੈ ਇਹ ਸਾਨੂੰ ਇਨਸਾਨ ਨੂੰ ਬਹੁਤ ਛੋਟਾ ਹੋ ਜਾਂਦਾ ਜਦੋਂ ਨਫ਼ਰਤ ਵਾਲੇ ਪਾਸੇ ਨੂੰ ਤੁਰਦਾ, ਬਹੁਤ ਵੱਡਾ ਹੋ ਜਾਂਦਾ ਜਦੋਂ ਪਿਆਰ ਵਾਲੇ ਰਾਹ 'ਤੇ ਤੁਰਦਾ ਹੈਗਾ।
ਪਿਆਰ ਵਾਲਿਆਂ ਹੂੰ ਹੂੰ
ਇਹਦੇ ਨਾਲ ਨਾਲ ਫਿਰ ਤੁਸੀਂ ਨਾਟਕਾਂ ਦੇ ਨਾਲ ਨਾਲ ਤੁਸੀਂ ਸੰਪਾਦਨਾ ਵੱਲ ਆਏ।
ਸੰਪਾਦਨਾ ਮੈਂ ਸਭ ਤੋਂ ਪਹਿਲਾਂ ਇੱਕ ਪੇਪਰ ਹੁੰਦਾ ਸੀ ਜਿਹੜਾ ਕਿਸੇ ਵਕਤ ਉਹ ਆਮ ਤੌਰ 'ਤੇ ਨਹੀਂ ਛਪਦਾ ਸੀ, ਲੈਫਟਿਸਟ ਪੇਪਰ ਸੀਗਾ, ਤੇ ਮੇਰੀ ਉਮਰ ਵੀ ਛੋਟੀ ਸੀ, ਤੇ ਮੈਨੂੰ ਡਿਊਟੀ ਦੇ ਦਿੱਤੀ ਵੀ ਇਹਨੂੰ ਤੂੰ ਸੰਪਾਦਨਾ ਕਰਨੀ ਹੈ।
ਹੂੰ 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 ਸੰਪਾਦਨਾ ਕਰ।
ਤੇ ਮੈਂ ਕਹਿਣਾ ਵੀ ਮੇਰੀ ਇੰਨੀ ਕਪੈਸਿਟੀ ਨਹੀਂ ਹੈ।
ਹੂੰ ਹੂੰ ਹੂੰ
ਨਹੀਂ ਨਹੀਂ, ਅਸੀਂ ਤੈਨੂੰ ਗਾਈਡ ਕਰੀ ਚੱਲਾਂਗੇ। ਅੱਛਾ, ਸੰਪਾਦਨਾ ਦਾ ਮੈਨੂੰ ਫਿਰ ਐਕਸਪੀਰੀਅੰਸ ਉੱਥੋਂ ਪਿੱਛੋਂ ਹੈਗਾ ਸੀਗਾ।
ਹੂੰ ਹੂੰ
ਤੇ ਇੱਥੇ ਆ ਕੇ ਤਕਰੀਬਨ ਹਰ ਪੇਪਰ ਪੜ੍ਹਨਾ,
ਹੂੰ
ਤੇ ਸੈਵਨਥ ਰਿਵਰ ਟਾਈਮਸ ਇੱਕ ਅਸੀਂ ਵੀਕਲੀ ਪੇਪਰ ਕੱਢਦੇ ਹਾਂ, ਮੈਂ ਸੰਪਾਦਕ ਹਾਂ ਉਹਦਾ।
ਹੂੰ ਹੂੰ ਆਨਲਾਈਨ ਹੈਗਾ ਉਹ।
ਹਾਂਜੀ ਹਾਂਜੀ, ਆਨਲਾਈਨ ਆ। ਤੇ ਸਾਡਾ ਮਕਸਦ ਇਹ ਸੀ ਕਿ ਜਿੰਨੇ ਵੀ ਆਨਲਾਈਨ ਪੇਪਰ ਪੰਜਾਬੀ 'ਚ ਨਿਕਲਦੇ ਨੇ, ਉਹਨਾਂ 'ਚ ਜਾਂ ਤਾਂ ਚਾਪਲੂਸੀਆਂ ਨੇ ਜਾਂ ਐਡਾਂ ਨੇ, ਕੋਈ ਸਟੈਂਡਰਡ ਨਹੀਂ ਸੈੱਟ ਹੋ ਰਿਹਾ ਸੀ।
ਹੂੰ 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 ਹੂੰ
ਅਸੀਂ ਇਸ ਮਕਸਦ ਨੂੰ ਲੈ ਕੇ ਵੀ ਇੱਕ ਵਧੀਆ ਪੇਪਰ ਕੱਢਣਾ, ਐਡ ਵੀ ਨਹੀਂ ਲੈਣੀ ਕਿ ਪੱਲਿਓਂ ਪੈਸੇ ਪਾਉਣੇ ਆ।
ਹੂੰ ਹੂੰ
ਤੇ ਉਹ ਅੱਜ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ, ਕਿਰਪਾ ਪ੍ਰਭੂ ਦੀ, ਕਿ ਬਹੁਤ ਅੱਛਾ ਚੱਲ ਰਿਹਾ। ਉਹਦੀ ਰੀਡਰਸ਼ਿਪ ਵੀ ਬਹੁਤ ਜ਼ਿਆਦਾ ਹੈ।
ਹੂੰ ਬਹੁਤ ਮੈਂ ਮੈਨੂੰ ਪਤਾ, ਮੈਂ ਮੇਰੇ ਕੋਲ ਹਰ ਹਫਤੇ ਤੁਸੀਂ ਭੇਜਦੇ ਹੋ ਉਹ ਹਫਤਾਵਾਰੀ ਹੈਗਾ ਉਹ ਪਰਚਾ।
ਹਾਂਜੀ ਹਾਂਜੀ, ਹਫ਼ਤਾਵਾਰੀ ਹੈ, ਹਾਂ।
ਤੇ ਆਮ ਆਮ ਜਿਹੜੇ ਜਿਹੜਾ ਪੰਜਾਬੀ ਸਾਹਿਤ ਦਾ ਦੁਖਾਂਤ ਇੱਕ ਇਹ ਹੈਗਾ, ਆਲ ਓਵਰ ਦਾ ਵਰਲਡ ਹੀ ਹੁਣ ਤਾਂ ਹੋ ਗਿਆ, ਪਰ ਉਹ ਜਿਹੜਾ ਬੀਜ ਸਾਡਾ ਪੰਜਾਬ ਆ, ਪੰਜਾਬ ਦੇ ਵਿੱਚ ਥੋੜ੍ਹੇ ਥੋੜ੍ਹੇ ਗਰੁੱਪਾਂ ਗਰੁੱਪਿਜ਼ਮ ਬਣੇ ਹੋਏ ਨੇ, ਲੇਖਕ ਆਪਣੇ ਆਪਣੇ ਮੱਠ ਬਣਾਈ ਬੈਠੇ ਆ।
ਹੂੰ ਹਾਂ ਹਾਂ,
ਤੁਸੀਂ ਵੀ ਕਾਫੀ ਸਮਾਂ ਉੱਥੇ ਪੰਜਾਬ 'ਚ ਕੱਢ ਗਏ, ਤੁਸੀਂ ਤਾਂ ਜ਼ਿਆਦਾ ਜਾਣਦੇ ਹੋ।
ਹਾਂਜੀ ਹਾਂਜੀ ਹਾਂਜੀ। ਉਹ ਉੱਥੇ ਇਹ ਮੈਂ ਕਹਿੰਦਾ ਹੁੰਦਾ ਕਿ ਮੇਰੀ ਇਹ ਅਨਫੋਰਚੂਨੇਟ ਥਿੰਗ ਹੈ, ਜੇ ਉੱਥੇ ਮੇਰੇ ਗੁਆਂਢ 'ਚ ਕੁਝ ਰਾਈਟਰ ਬੈਠੇ ਨੇ ਤੇ ਸਭ ਨੇ ਕਹਿਣਾ ਇਹ ਉਹਨਾਂ ਨੂੰ ਮੈਂ ਮਿਲਦਾ, ਇਹ ਉਹਦੇ ਨਾਲ ਆ, ਉਹਨਾਂ ਗਰੁੱਪਾਂ ਨਾਲ ਆ।
ਹੂੰ ਹੂੰ
ਜੇ ਮੈਂ ਦੂਸਰੇ ਪਾਸੇ ਕਿਸੇ ਮਿਲਿਆ ਤੇ ਕਹਿਣਾ ਉਹਨਾਂ ਨਾਲ, ਹਾਲਾਂਕਿ ਮੇਰਾ ਕੋਈ ਗਰੁੱਪ ਨਹੀਂ ਤੇ ਗਰੁੱਪ ਹੋਣਾ ਵੀ ਨਹੀਂ ਚਾਹੀਦਾ।
ਉਹਨਾਂ ਨਾਲ ਉਹਨਾਂ ਹਾਂ ਹਾਂ ਹੋਣਾ ਚਾਹੀਦਾ ਵੀ ਨਹੀਂ।
ਜਿਹੜਾ ਜੇ ਗਰੁੱਪ ਕਿੱਥੋਂ ਆਉਂਦੇ ਆ?
ਹੂੰ ਹਾਂ ਮੈਂ
ਹਉਮੈ 'ਚ ਆਉਂਦੇ ਆ। ਇਹ ਸਾਰੀ ਮੈਂ ਦੀਆਂ ਲੜਾਈਆਂ ਨੇ ਤੇ ਜਿਹੜਾ ਅੱਛਾ ਰਾਈਟਰ ਹੈਗਾ ਉਹਦੇ 'ਚ ਮੈਂ ਨਹੀਂ ਹੋਣੀ ਚਾਹੀਦੀ।
ਹੂੰ ਹਾਂ ਹੋਣੇ ਨਹੀਂ ਚਾਹੀਦੇ।
ਸਭ ਤੂੰ ਹੀ ਤੂੰ ਹੈ, ਮੈਂ ਕੁਛ ਨਹੀਂ ਹੈ।
ਬਸ ਸ ਇੱਕ ਸਾਹਿਤਕਾਰ ਦੇ ਤੁਰਨ ਲਈ ਸਾਰੀ ਧਰਤੀ ਆ, ਉੱਡਣ ਲਈ ਸਾਰਾ ਅਸਮਾਨ ਆ।
ਹਾਂ ਹਾਂ
ਅਸੀਂ ਅਸੀਂ ਆਪਣੇ ਆਪਣੇ ਜਿਹੜੇ ਹੈਗੇ ਨੇ ਨਾ ਕਮਰੇ ਬਣਾ ਕੇ ਤੇ ਉਹਦੇ ਵਿੱਚ ਆਪਣੇ ਆਪ ਨੂੰ ਖੂਹ ਦੇ ਡੱਡੂ ਬਣ ਕੇ ਛੋਟਾ ਕਰ ਲੈਂਦੇ
ਹਾਂ, ਬਿਲਕੁਲ, ਗੁਫਾਵਾਂ 'ਚ ਪਏ ਹਾਂ।
ਹਾਂ। ਮੈਂ ਵੈਸੇ ਤਾਂ ਤੁਹਾਡੇ ਕੋਲੋਂ ਕਵਿਤਾਵਾਂ ਵੀ ਸੁਣਨੀਆਂ ਸੀ, ਪਰ ਖੂਬਸੂਰਤ ਗੱਲਾਂ ਨੇ ਸਮਾਂ ਇੰਨਾ ਲੰਘ ਗਿਆ, ਪਤਾ ਹੀ ਨਹੀਂ ਲੱਗਿਆ ਗੱਲਾਂ ਕਦੋਂ ਖਤਮ ਹੋਈਆਂ।
ਅੱਛਾ ਜੀ,
ਅੰਤ ਦੇ ਵਿੱਚ ਕੋਈ ਕੁਛ ਕਹਿਣਾ ਚਾਹੋਗੇ ਤੁਸੀਂ?
ਕਵਿਤਾ ਨਹੀਂ ਹੋਣੀ ਫਿਰ? ਅੱਛਾ, ਕੋਈ ਨਹੀਂ,
ਚਾਹੇ ਛੋਟੀ ਕਵਿਤਾ ਸੁਣਾ ਦਿਓ, ਕੋਈ ਗੱਲ ਨਹੀਂ।
ਚਲੋ ਇੱਕ ਦੋ ਲਾਈਨਾਂ ਦੀ ਕਵਿਤਾ ਹੈ, ਉਹ ਸੁਣਾ ਦਿੰਦਾ, ਇੱਦਾਂ ਮੈਨੂੰ ਜ਼ੁਬਾਨੀ ਚੇਤੇ ਆ।
ਹਾਂ, ਦੋ ਲਾਈਨਾਂ ਸੁਣਾ ਦਿਓ। ਹਾਂ।
ਇਹ ਕਵਿਤਾ ਦਾ ਨਾਂ ਹੈ ਮੰਡੀ ਯੁੱਗ।
ਹੂੰ
ਮੈਂ ਉਸ ਨੂੰ ਰੂਹ ਵਾਂਗ ਮਿਲਿਆ,
ਹੂੰ
ਉਹ ਜਿਸਮ ਵਾਂਗ।
ਹਾਂ, ਮੈਂ ਉਸ ਨੂੰ ਰੂਹ ਵਾਂਗ ਮਿਲਿਆ, ਉਹ ਜਿਸਮ ਵਾਂਗ।
ਮੈਂ ਉਸ ਨੂੰ ਰੂਹ ਵਾਂਗ ਮਿਲਿਆ, ਉਹ ਜਿਸਮ ਵਾਂਗ।
ਹਾਂ,
ਹੁਣ ਕੋਸ਼ਿਸ਼ ਕਰਦਾ ਕਿ ਮੈਂ ਵੀ ਜਿਸਮ ਬਣ ਹੀ ਵਿਚਰਾਂ,
ਹਾਂ, ਕਿਆ ਬਾਤ ਹੈ।
ਫਿਰ ਡਰਦਾ ਕਿਤੇ ਕੋਈ ਰੂਹ ਨਾ ਮਿਲ ਪਵੇ।
ਹਾਂ, ਬਹੁਤ ਅੱਛਾ, ਬਹੁਤ ਅੱਛਾ। ਤੁਸੀਂ ਵੱਡੀ ਗੱਲ ਨੂੰ ਛੋਟੇ ਸ਼ਬਦਾਂ ਦੇ ਵਿੱਚ ਬੰਦ ਕਰਤਾ।
ਹਾਂਜੀ,
ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਆਏ ਕਲਾ ਦੇ ਅੰਗ ਸੰਗ ਵਿੱਚ।
ਹਾਂ, ਬਹੁਤ ਬਹੁਤ ਸ਼ੁਕਰੀਆ ਮੋਹਨ ਗਿੱਲ ਜੀ।
ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਨੇ, ਅਗਲੇ ਹਫਤੇ ਫੇਰ ਮਿਲਾਂਗੇ ਇੱਕ ਹੋਰ ਇਸੇ ਤਰ੍ਹਾਂ ਦੀ ਵਧੀਆ ਸ਼ਖਸੀਅਤ ਦੇ ਨਾਲ। ਉਦੋਂ ਤੱਕ ਮੋਹਨ ਗਿੱਲ ਨੂੰ ਇਜਾਜ਼ਤ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ।